ਇਸ ਮੁਲਕ ਦੇ ਸਾਰੇ ਸੰਵਿਧਾਨਿਕ ਅਦਾਰੇ ਉਹਨਾਂ ਤੇ ਕਬਜ਼ਾ ਕਰਕੇ ਉਹਨਾਂ ਨੇ ਸਿੱਖਿਆ ਦੇ ਉੱਪਰ ਵੀ ਕਬਜ਼ਾ ਕੀਤਾ ਔਰ ਨਵੀਂ ਸਿੱਖਿਆ ਨੀਤੀ ਜਿਹੜੀ ਬਣਾਈ ਹੈਗੀ ਆ, ਉਹ ਕਾਰਪੋਰੇਟ ਨੂੰ ਤਾਂ ਐਜੂਕੇਸ਼ਨ ਵੇਚੂਗੀ ਵੇਚੂਗੀ, ਨਾਲ ਦੀ ਨਾਲ ਇਸ ਮੁਲਕ ਦੀ ਜਿਹੜੀ ਵਿਗਿਆਨਿਕ ਸਿੱਖਿਆ ਉਹਦਾ ਭੱਠਾ ਬਿਠਾਊਗੀ। ਲਗਾਤਾਰ ਉਹ ਵਿਗਿਆਨਿਕ ਸਿਲੇਬਸ ਕੱਟ ਰਹੇ ਹੈਗੇ ਆ, ਲਗਾਤਾਰ ਜਿਹੜੀ ਹੈਗੀ ਆ ਉਹ ਹਿਸਟਰੀ ਨੂੰ ਕੱਢ ਰਹੇ ਹੈਗੇ ਆ ਔਰ ਇਸ ਮੁਲਕ ਦੇ ਸਿਲੇਬਸ 'ਚੋਂ ਵਿਦਿਆਰਥੀਆਂ ਨੂੰ ਮਿਥਿਹਾਸ ਪੜ੍ਹਾ ਰਹੇ ਹੈਗੇ ਆ। ਧਰਮ ਦੇ ਨਾਲ ਸੰਬੰਧਿਤ ਜਿਹੜਾ ਉਹ ਸਿਲੇਬਸ ਉਹ ਐਜੂਕੇਸ਼ਨ ਦੇ ਵਿੱਚ ਐਡ ਕੀਤਾ ਜਾ ਰਿਹਾ। ਸਤਿਕਾਰਯੋਗ ਵਿਦਿਆਰਥੀ ਦੋਸਤੋ, ਅੱਜ ਜਦੋਂ ਅਸੀਂ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਕਾਲਾ ਦਿਨ ਮਨਾ ਰਹੇ ਹਾਂ, ਕਿਉਂਕਿ ਗਿਆਰਾਂ ਨਵੰਬਰ ਨੂੰ ਪੂਰੇ ਪੰਜਾਬ ਦੇ ਕਾਲਜਾਂ ਦੇ ਵਿਦਿਆਰਥੀ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਨੇ, ਉਹ ਮੁਜ਼ਾਹਰਾ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਦੇ ਸੰਬੰਧ 'ਚ। ਸਾਡਾ ਕਾਲਾ ਦਿਹਾੜਾ ਮਨਾਉਣ ਦਾ ਮਕਸਦ ਜਾਂ ਪ੍ਰਦਰਸ਼ਨ ਕਰਨ ਦਾ ਮਕਸਦ ਸਿਰਫ ਇੰਨਾ ਨਹੀਂ ਕਿ ਅਸੀਂ ਸਮੈਸਟਰ ਸਿਸਟਮ ਰੱਦ ਕਰਕੇ ਐਨੂਅਲ ਸਿਸਟਮ ਲਾਗੂ ਕਰਾਉਣਾ ਹੈਗਾ ਜਾਂ ਜਿਹੜੇ ਵਾਧੂ ਵਿਸ਼ੇ ਥੋਪੇ ਹੈਗੇ ਆ ਉਹ ਰੱਦ ਕਰਾਉਣੇ ਆ। ਸੋਵੀਅਤ ਯੂਨੀਅਨ ਦਾ ਇੱਕ ਕਮਿਊਨਿਸਟ ਲੀਡਰ ਹੋਇਆ ਲੈਨਿਨ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਕਿਸੇ ਰਾਸ਼ਟਰ ਨੂੰ ਖਤਮ ਕਰਨਾ ਤਾਂ ਉੱਥੋਂ ਦੇ ਨੌਜਵਾਨਾਂ ਨੂੰ ਖਤਮ ਕਰ ਦਿਓ, ਉਹਨਾਂ ਦੇ ਦਿਮਾਗਾਂ ਨੂੰ ਖਤਮ ਕਰ ਦਿਓ, ਰਾਸ਼ਟਰ ਆਪਣੇ ਆਪ ਖਤਮ ਹੋ ਜਾਊਗਾ, ਤੁਹਾਨੂੰ ਬੰਦੂਕਾਂ, ਗੋਲੀਆਂ, ਡੰਡਿਆਂ ਦੀ ਲੋੜ ਨਹੀਂ ਪੈਣੀ। ਨਵੀਂ ਸਿੱਖਿਆ ਨੀਤੀ ਨੂੰ ਵੀ ਸਾਨੂੰ ਇਸੇ ਸੰਦਰਭ 'ਚ ਦੇਖਣਾ ਚਾਹੀਦਾ। ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਸ ਨੀਤੀ ਦਾ ਮਕਸਦ ਸਾਡੀਆਂ ਸਪਲੀਆਂ ਦੇ ਨਾਲ ਨਹੀਂ, ਸਾਡੀਆਂ ਜੇਬਾਂ ਦੇ ਉੱਪਰ ਪੈਂਦੇ ਬੋਝ ਦੇ ਨਾਲ ਨਹੀਂ ਹੈਗਾ। ਦੋ ਹਜ਼ਾਰ ਚੌਦਾਂ ਤੋਂ ਇਸ ਮੁਲਕ 'ਚ ਭਾਰਤੀ ਜਨਤਾ ਪਾਰਟੀ ਜਿਹੜੀ ਆਰਐਸਐਸ ਦੀ ਜਥੇਬੰਦੀ ਆ ਉਹ ਰਾਜ ਕਰ ਰਹੀ ਆ ਔਰ ਉਹਨਾਂ ਦਾ ਮਕਸਦ ਸਿਰਫ ਵੋਟਾਂ ਲੈ ਕੇ ਰਾਜ ਕਰਨਾ ਨਹੀਂ ਹੈ। ਉਹ ਚਾਹੁੰਦੇ ਆ ਕਿ ਜਿਹੜੇ ਲੋਕ ਸਾਨੂੰ ਵੋਟਾਂ ਪਾਉਣ ਉਹ ਸਾਡੇ ਮੁਤਾਬਕ ਫਿਰ ਕੰਮ ਵੀ ਕਰਨ, ਅਸੀਂ ਜੋ ਚਾਹੁੰਦੇ ਉਹ ਖਾਣ ਵੀ, ਅਸੀਂ ਜੋ ਚਾਹੁੰਦੇ ਉਹ ਪਹਿਨਣ ਵੀ, ਅਸੀਂ ਜੋ ਚਾਹੁੰਦੇ ਉਹ ਸੋਚਣ ਵੀ। ਐਜੂਕੇਸ਼ਨ ਇਸ ਮਕਸਦ ਲਈ ਉਹਨਾਂ ਨੇ ਚੁਣੀ ਹੈਗੀ ਆ। ਇਸ ਮੁਲਕ ਦੇ ਸਾਰੇ ਸੰਵਿਧਾਨਿਕ ਅਦਾਰੇ ਉਹਨਾਂ ਤੇ ਕਬਜ਼ਾ ਕਰਕੇ ਉਹਨਾਂ ਨੇ ਸਿੱਖਿਆ ਦੇ ਉੱਪਰ ਵੀ ਕਬਜ਼ਾ ਕੀਤਾ ਔਰ ਨਵੀਂ ਸਿੱਖਿਆ ਨੀਤੀ ਜਿਹੜੀ ਬਣਾਈ ਹੈਗੀ ਆ ਉਹ ਕਾਰਪੋਰੇਟ ਨੂੰ ਤਾਂ ਐਜੂਕੇਸ਼ਨ ਵੇਚੂਗੀ ਵੇਚੂਗੀ, ਨਾਲ ਦੀ ਨਾਲ ਇਸ ਮੁਲਕ ਦੀ ਜਿਹੜੀ ਵਿਗਿਆਨਿਕ ਸਿੱਖਿਆ ਉਹਦਾ ਭੱਠਾ ਬਿਠਾਊਗੀ।
ਲਗਾਤਾਰ ਉਹ ਵਿਗਿਆਨਿਕ ਸਿਲੇਬਸ ਕੱਟ ਰਹੇ ਹੈਗੇ ਆ, ਲਗਾਤਾਰ ਜਿਹੜੀ ਹੈਗੀ ਆ ਉਹ ਹਿਸਟਰੀ ਨੂੰ ਕੱਢ ਰਹੇ ਹੈਗੇ ਆ ਔਰ ਇਸ ਮੁਲਕ ਦੇ ਸਿਲੇਬਸ 'ਚੋਂ ਵਿਦਿਆਰਥੀਆਂ ਨੂੰ ਮਿਥਿਹਾਸ ਪੜ੍ਹਾ ਰਹੇ ਹੈਗੇ ਆ। ਧਰਮ ਦੇ ਨਾਲ ਸੰਬੰਧਿਤ ਜਿਹੜਾ ਉਹ ਸਿਲੇਬਸ ਉਹ ਐਜੂਕੇਸ਼ਨ ਦੇ ਵਿੱਚ ਐਡ ਕੀਤਾ ਜਾ ਰਿਹਾ। ਲੰਬਾ ਸਮਾਂ ਲੱਗਿਆ ਇਸ ਮੁਲਕ ਦੇ ਵਿੱਚ, ਸੰਘਰਸ਼ ਹੋਏ, ਕੁਰਬਾਨੀਆਂ ਹੋਈਆਂ, ਫਿਰ ਇਸ ਮੁਲਕ ਦੇ ਵਿੱਚੋਂ ਜਾਤ ਪਾਤ ਨੂੰ ਕਿਤੇ ਖਤਮ ਕਰਨ ਦੇ ਵੱਲ ਜਿਹੜਾ ਹੈਗਾ ਉਹ ਮੁਲਕ ਤੁਰਿਆ ਹੈਗਾ। ਇਸ ਮੁਲਕ ਦੇ ਵਿੱਚ ਜੇ ਕਿਤੇ ਬੰਦੇ ਨੂੰ ਬੰਦਾ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਉਹਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਉਹ ਇਤਿਹਾਸ ਨੂੰ ਜਿਹੜਾ ਹੈਗਾ ਉਹ ਗੇੜਾ ਦੇਣ ਜਾ ਰਹੀ ਆ। ਐਜੂਕੇਸ਼ਨ ਪਾਲਿਸੀ ਇਹ ਜਿਹੜੀ ਹੈਗੀ ਆ ਉਹ ਇਸ ਮੁਲਕ ਦੇ ਨੌਜਵਾਨਾਂ ਦੇ ਦਿਮਾਗਾਂ ਦੇ ਵਿੱਚ ਕੂੜਾ ਭਰਨ ਵਾਸਤੇ ਲੈ ਕੇ ਆਂਦੀ ਗਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਇਹ ਸਮਝਦੀ ਹੈ ਕਿ ਬੰਦੇ ਚਾਰ ਤਰ੍ਹਾਂ ਦੇ ਹੁੰਦੇ ਆ, ਬ੍ਰਾਹਮਣ, ਖੱਤਰੀ, ਵੈਸ਼ ਔਰ ਸ਼ੂਦਰ, ਔਰ ਇਸ ਤਰ੍ਹਾਂ ਦੀ ਪੜ੍ਹਾਈ ਉਹ ਸਿਲੇਬਸਾਂ ਦੇ ਵਿੱਚ ਪੜ੍ਹਾਉਣੀ ਚਾਹੁੰਦੇ ਆ। ਇਸ ਮੁਲਕ ਨੂੰ ਇੱਕ ਹਿੰਦੂ ਰਾਸ਼ਟਰ, ਇੱਕ ਹਿੰਦੀ ਭਾਸ਼ਾ ਜਿਹੜਾ ਹੈਗਾ ਉਹ ਇੱਥੇ ਲਾਗੂ ਕਰਨਾ ਚਾਹੁੰਦੇ ਆ। ਉਹਨਾਂ ਦਾ ਜਿਹੜਾ ਮਕਸਦ ਹੈਗਾ ਹਿੰਦੀ, ਹਿੰਦੂ, ਹਿੰਦੁਸਤਾਨ, ਉਸ ਮਕਸਦ ਦੇ ਵਿੱਚ ਉਹ ਐਜੂਕੇਸ਼ਨ ਪਾਲਿਸੀ ਲੈ ਕੇ ਆਏ ਆ। ਮੈਂ ਤੁਹਾਡੇ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਕਰਨੀ ਕਿਉਂਕਿ ਲੰਬਾ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਖੜਿਆਂ ਨੂੰ। ਮੈਂ ਤੁਹਾਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਇਸ ਮੁਲਕ ਦੇ ਵਿੱਚ ਜਿਵੇਂ ਕਿਸਾਨ ਅੰਦੋਲਨ ਖੜਾ ਹੋਇਆ ਸੀ ਖੇਤੀ ਕਾਨੂੰਨਾਂ ਦੇ ਖਿਲਾਫ, ਖੇਤੀ ਕਾਨੂੰਨਾਂ ਤੋਂ ਵੱਧ ਖਤਰਨਾਕ ਨਵੀਂ ਸਿੱਖਿਆ ਨੀਤੀ ਹੈਗੀ ਆ। ਇਸ ਦੇ ਖਿਲਾਫ ਸਾਨੂੰ ਘਰ ਘਰ ਤੱਕ ਆਵਾਜ਼ ਪਹੁੰਚਾ ਕੇ ਇਸ ਮੁਲਕ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਕਰਨਾ ਚਾਹੀਦਾ, ਕਿਉਂਕਿ ਆਉਣ ਵਾਲੇ ਸਾਲਾਂ ਦੇ ਵਿੱਚ ਨਾ ਤਾਂ ਇੱਥੇ ਐਜੂਕੇਸ਼ਨ ਬਚਣੀ ਆ, ਨਾ ਸਰਕਾਰੀ ਅਦਾਰੇ ਬਚਣੇ ਆ, ਨਾ ਕੋਈ ਲੋਕਾਂ ਦੀ ਗੱਲ ਕਰਨ ਵਾਲਾ ਬਚਣਾ, ਕਿਉਂਕਿ ਇਸ ਮੁਲਕ 'ਚ ਜਿੰਨੇ ਵੀ ਲੋਕ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਆ, ਚਾਹੇ ਉਹ ਕੋਈ ਬੁੱਧੀਜੀਵੀ ਹੋਣ, ਪੱਤਰਕਾਰ ਹੋਣ, ਵਿਦਿਆਰਥੀ ਕਾਰਕੁਨ ਹੋਣ, ਉਹ ਸਾਰੇ ਐਨ ਐਸ ਏ ਲਾ ਕੇ, ਠੀਕ ਆ, ਝੂਠੇ ਝੂਠੇ ਯੂ ਏ ਪੀ ਏ ਲਾ ਕੇ, ਬਹੁਤ ਸਾਰੇ ਕਾਲੇ ਕਾਨੂੰਨ ਲਾ ਕੇ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਆ। ਇਸ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ। ਮੈਂ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਗਿਆਰਾਂ ਨਵੰਬਰ ਨੂੰ ਪੂਰਾ ਬਰਜਿੰਦਰਾ ਕਾਲਜ ਜਿਹੜਾ ਹੈਗਾ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਖੜਾ ਹੋਣਾ ਚਾਹੀਦਾ। ਸਾਡੀਆਂ ਜਿੰਨੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਈਏ। ਇੰਨੀ ਗੱਲਬਾਤ ਤੁਹਾਡੇ ਸਾਰਿਆਂ ਨਾਲ ਕਰਨੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹੱਕ ਸੱਚ ਲਈ ਲੜਦੇ ਲੋਕਾਂ ਦੀ।